ਜਦੋਂ ਝੋਨੇ ਦਾ ਸੀਜ਼ਨ ਸ਼ੁਰੂ ਹੋਇਆ ਸੀਗਾ ਤੇ ਆਪਾਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਦੱਸਦੇ ਸੀਗੇ ਕਿ ਜਿਹੜੀ ਆਪਾਂ ਬਾਸਮਤੀ ਦੀ ਕੋਈ ਵੀ ਵੈਰਾਈਟੀ ਦੀ ਪਨੀਰੀ ਤਿਆਰ ਕਰਨੀ ਹੈ, ਉਹ ਤਿਆਰ ਕਰਨੀ ਜੀ ਆਪਾਂ ਤਕਰੀਬਨ ਤਕਰੀਬਨ ਜੂਨ ਦੇ ਦੂਜੇ ਹਫਤੇ ਦੇ ਐਂਡ ਦੇ ਵਿੱਚ। ਉਹਦਾ ਬੈਨੀਫਿਟ ਆਪਾਂ ਨੂੰ ਇਹ ਮਿਲਦਾ ਕਿ ਇੱਕ ਪਨੀਰੀ ਜਿਹੜੀ ਜਲਦੀ ਤਿਆਰ ਹੋ ਜਾਂਦੀ ਹੈ। ਜੇਕਰ ਆਪਾਂ ਉਹੀ 18 ਤੋਂ 20 ਜੂਨ ਦੇ ਆਸ-ਪਾਸ ਜਿਹੜੀ ਬਾਸਮਤੀ ਝੋਨੇ ਦੀ ਪਨੀਰੀ ਤਿਆਰ ਕਰਦੇ ਹਾਂ, ਪਨੀਰੀ ਜਲਦੀ ਤਿਆਰ ਹੋ ਜਾਂਦੀ ਹੈ, ਕੱਚੀ ਪਨੀਰੀ ਆਪਣੇ ਖੇਤ ਦੇ ਵਿੱਚ ਲੱਗਦੀ ਹੈ ਅਤੇ ਗਰੋਥ ਵਧੀਆ ਕਰਦੀ ਹੈ ਅਤੇ ਜਿਹੜੀ ਖਾਦ ਵਗੈਰਾ ਦਾ ਖਰਚਾ ਆਪਣਾ ਘੱਟ ਜਾਂਦਾ ਹੈ। ਅਤੇ ਆਹ ਜਿਹੜਾ ਤੁਸੀਂ ਖੇਤ ਦੇਖ ਰਹੇ ਹੋ, ਇਹ ਹੈ ਜੀ ਪੂਸਾ ਬਾਸਮਤੀ 1847। ਪਿਛਲੀ ਵਾਰ ਵੀ ਇਹ ਸਾਡੇ ਖੇਤ ਦੇ ਨਾਲ ਜਿਹੜਾ ਲੱਗਦਾ ਖੇਤ ਹੈ, 5 ਤੋਂ 6 ਕਿੱਲਿਆਂ ਦਾ ਖੇਤ ਹੈ, ਇਸ ਕਿਸਾਨ ਨੇ ਲਗਾਈ ਹੋਈ ਸੀਗੀ ਅਤੇ ਦਿੱਕਤ ਇਹੀ ਆਈ ਕਿ ਇਹਦੀ ਜਿਹੜੀ ਪਨੀਰੀ ਹੈ ਉਹ ਕਿਸਾਨ ਨੇ ਅਗੇਤੀ ਤਿਆਰ ਕੀਤੀ ਹੋਈ ਸੀਗੀ ਅਤੇ ਅਗੇਤੀ ਟਰਾਂਸਪਲਾਂਟ ਹੋਈ ਖੇਤ ਦੇ ਵਿੱਚ, ਪਨੀਰੀ ਪੁੱਟ ਕੇ ਅਗੇਤੀ ਲਾਉਣੀ ਪਈ ਅਤੇ ਕਿਤੇ ਨਾ ਕਿਤੇ ਜਿਹੜਾ ਮੌਸਮ ਦੀ ਮਾਰ ਹੈ ਇਸ ਝੋਨੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਝੋਨਾ ਇਹ ਹੁਣ ਤਕਰੀਬਨ ਤਕਰੀਬਨ ਜਿਹੜਾ ਇੱਕ ਮਹੀਨੇ ਦਾ ਹੋਣੇ ਵਾਲਾ ਹੈ ਅਤੇ ਇਹਦੇ ਵਿੱਚ ਰੇਹ ਵੀ ਜਿਹੜਾ ਪੂਰਾ ਹੋ ਚੁੱਕਿਆ, ਤਿੰਨ ਵਾਰ ਰੇਹ ਪੈ ਚੁੱਕਿਆ ਉਸ ਖੇਤ ਦੇ ਵਿੱਚ। ਅਤੇ ਇਹ ਹੈ ਜੀ ਸਾਡੀ ਜਿਹੜੀ ਪੂਸਾ ਬਾਸਮਤੀ ਦੀ ਨਵੀਂ ਕਿਸਮ ਲਾਂਚ ਹੋਈ ਆ ਜੀ 1985। ਇਹ 1509 ਸੀਰੀਜ਼ ਦੇ ਵਿੱਚ ਜਿਹੜੀ ਨਵੀਂ ਵੈਰਾਈਟੀ ਲਾਂਚ ਹੋਈ ਹੈ ਜੀ। ਪਹਿਲਾਂ ਅਸੀਂ 1509, ਉਸ ਤੋਂ ਬਾਅਦ 1692 ਅਤੇ ਇਹ ਜਿਹੜਾ ਹੁਣ ਪਿਛਲੇ ਸਾਲ ਬੀਜ ਲਾਂਚ ਹੋਇਆ ਜੀ, ਇਹ ਹੈ ਜੀ 1985। ਇਹ ਜਿਹੜਾ ਇਹਦੀ ਅਸੀਂ ਪਨੀਰੀ ਤਿਆਰ ਕੀਤੀ ਸੀਗੀ, ਇਹ ਕੀਤੀ ਸੀਗੀ ਤਕਰੀਬਨ 20 ਜੂਨ ਦੇ ਆਸ-ਪਾਸ ਅਤੇ ਬਹੁਤ ਕੱਚੀ ਪਨੀਰੀ ਅਸੀਂ ਖੇਤ ਦੇ ਵਿੱਚ ਪੁੱਟ ਕੇ ਟਰਾਂਸਪਲਾਂਟ ਕੀਤੀ ਹੈ ਜੀ ਇਸ ਖੇਤ ਦੇ ਵਿੱਚ। ਅਤੇ ਇਹ ਜਿਹੜੀ ਪਨੀਰੀ ਸੀਗੀ ਤਕਰੀਬਨ ਲਗਾ ਕੇ ਚਲੋ ਵੀ 22 ਤੋਂ 23 ਦਿਨ ਦੀ ਪਨੀਰੀ ਸੀਗੀ ਜਦੋਂ ਅਸੀਂ ਖੇਤ ਦੇ ਵਿੱਚ ਲਗਾਈ ਸੀਗੀ ਅਤੇ ਦੋ ਵਾਰ ਇਸ ਦੇ ਵਿੱਚ ਰੇਹ ਪਿਆ ਜੀ ਹਲੇ ਤੱਕ, ਦੋ ਵਾਰ। ਦੂਜਾ ਰੇਹ ਪਏ ਨੂੰ ਹਲੇ ਤਕਰੀਬਨ ਹੀ 2 ਤੋਂ 3 ਦਿਨ ਹੀ ਹੋਏ ਨੇ ਜੀ ਅਤੇ ਇਸਦੀ ਤੁਸੀਂ ਗਰੋਥ ਚੈੱਕ ਕਰ ਸਕਦੇ ਹੋ। ਇਹ ਜਿਹੜੇ ਖੇਤ ਨੇ ਜੀ, ਇਹ ਖੇਤ ਨੇ ਜੀ ਮੱਕੀ ਵਾਲੇ ਖੇਤ। ਪੌਪਕੌਰਨ ਵੈਰਾਈਟੀ ਲਗਾਈ ਹੋਈ ਸੀਗੀ ਸਾਡੀ ਮੱਕੀ ਦੀ, ਉਹਦੇ ਵਿੱਚੋਂ ਖੇਤ ਦੇ ਵਿੱਚ ਅਸੀਂ ਛੱਲੀ ਲੇਬਰ ਨੂੰ ਲਗਾ ਕੇ ਤੜਾ ਕੇ ਅਲੱਗ ਕੀਤੀ ਆ, ਬਾਕੀ ਖੜ੍ਹੇ ਟਾਂਡੇ ਸਣੇ ਪੱਟਦੇ ਖੇਤ ਦੇ ਵਿੱਚ ਵਾਹੇ ਹੋਏ ਨੇ ਅਤੇ ਉਸ ਦਾ ਵੀ ਬੈਨੀਫਿਟ ਜਿਹੜਾ ਇਹ ਸਾਡੇ ਝੋਨੇ ਨੂੰ ਮਿਲਿਆ ਹੈ ਜੀ। ਅਤੇ ਆਹ ਜਿਹੜਾ ਫਿਰ ਖੇਤ ਆ ਗਿਆ ਜੀ, ਇਹ ਫੇਰ ਆ ਗਿਆ ਜੀ 1847 ਦਾ। ਇਹਦੀ ਤੁਸੀਂ ਗਰੋਥ ਚੈੱਕ ਕਰ ਸਕਦੇ ਹੋ। ਇਹਦੀ ਆਪਾਂ ਗੱਲ ਕਰ ਰਹੇ ਸੀਗੇ, ਤਿੰਨ ਵਾਰ ਇਹਦੇ ਵਿੱਚ ਰੇਹ ਪੈ ਚੁੱਕਿਆ ਅਤੇ ਫੰਗੀਸਾਈਡ ਦਵਾਈ ਜੀ ਜਿਹੜੀ ਕਿਸਾਨ ਨੇ ਰੇਹ ਦੇ ਵਿੱਚ ਰਲਾ ਕੇ ਪਾਈ ਹੈ ਜੀ ਇਸ ਦੇ ਵਿੱਚ ਅਤੇ ਪੂਰੀ ਫੁੱਲ ਸੇਵਾ ਹੋਈ ਹੈ ਜੀ। ਅਤੇ ਇਹਦੀ ਗਰੋਥ ਚੈੱਕ ਕਰ ਸਕਦੇ ਹੋ ਤੁਸੀਂ ਕਿੱਦਾਂ ਦੀ ਹੈ। ਤਕਰੀਬਨ ਆਹ ਜਿਹੜੀ ਆਪਣਾ ਅਗਸਤ ਦੀ 4-5 ਅਗਸਤ ਦੇ ਕਰੀਬ ਜਾ ਕੇ ਇਹਨੂੰ ਇੱਕ ਮਹੀਨਾ ਪੂਰਾ ਹੋ ਜਾਣਾ ਜੀ। ਇਹ ਜਿਹੜੀ ਲੱਗੀ ਸੀਗੀ, ਇਹ ਲਗਾਈ ਸੀਗੀ 5 ਤੋਂ 6 ਜੁਲਾਈ ਦੇ ਆਸ-ਪਾਸ ਅਤੇ ਪਨੀਰੀ ਜਿਹੜੀ ਸੀਗੀ ਉਹ 30 ਦਿਨ ਤੋਂ ਉੱਪਰ ਦੀ ਪਨੀਰੀ ਸੀਗੀ ਅਤੇ ਇਸ ਦੇ ਵਿੱਚ ਜਿਹੜੀਆਂ ਖਾਦਾਂ ਵੀ ਪੂਰੀਆਂ ਹੋ ਗਈਆਂ, ਪਰ ਗਰੋਥ ਤੁਸੀਂ ਦੇਖਦੇ ਹੋ ਉਨੀ ਵਧੀਆ ਨਹੀਂ ਹੋਈ ਹੈਗੀ। ਕਾਰਨ ਇਹੀ ਹੈ ਜੀ, ਜਦੋਂ ਵੀ ਆਪਾਂ ਬਾਸਮਤੀ ਲਗਾਉਂਦੇ ਹਾਂ ਤਾਂ ਬਾਸਮਤੀ ਦੀ ਵੈਰਾਈਟੀ ਹੈ ਜਿਹੜੀ, ਉਹਦੀ ਕੁਆਲਿਟੀ ਉਦੋਂ ਹੀ ਬਣਦੀ ਹੈ ਅਤੇ ਉਦੋਂ ਹੀ ਗਰੋਥ ਕਰਦੀ ਹੈ ਅਤੇ ਜਦੋਂ ਇਹਦੇ ਉੱਤੇ ਜਿਹੜਾ ਇਹ ਬਾਰਿਸ਼ ਪੈਂਦੀ ਹੈ। ਬਾਰਿਸ਼ ਇਸ ਦੇ ਵਿੱਚ ਤਕਰੀਬਨ ਸਾਡੇ ਏਰੀਏ ਦੇ ਵਿੱਚ ਇਸ ਵਾਰ ਘੱਟ ਹੋਈ ਹੈ, ਫਤਿਹਗੜ੍ਹ ਡਿਸਟ੍ਰਿਕਟ ਦੇ ਵਿੱਚ ਤਕਰੀਬਨ ਜ਼ਿਆਦਾ ਸੋਕਾ ਹੀ ਪਿਆ ਜੀ, ਸਾਉਣ ਸੁੱਕਾ ਹੀ ਲੰਘ ਗਿਆ ਅਤੇ ਫਿਰ ਵੀ ਦੋ ਕੁ ਬਾਰਿਸ਼ਾਂ ਜਿਹੜੀਆਂ ਉਹ ਵਧੀਆ ਚੰਗੀਆਂ ਹੋਈਆਂ ਨੇ। ਆਹ ਜਿਹੜਾ ਤੁਸੀਂ ਅਗਲਾ ਖੇਤ ਦੇਖ ਰਹੇ ਹੋ ਜੀ ਨਾਲ ਵਾਲਾ, ਇਹ ਵੀ ਹੈਗੇ ਜੀ ਪੂਸਾ ਬਾਸਮਤੀ 1985। ਇਹ ਜਿਹੜੀ ਅਸੀਂ ਲਗਾਈ ਸੀਗੀ, ਇਹ ਲਗਾਈ ਸੀਗੀ ਤਕਰੀਬਨ ਇਹੀ 11 ਤੋਂ 12 ਜੁਲਾਈ ਦੇ ਆਸ-ਪਾਸ ਤੇ ਦੋ ਵਾਰ ਇਸ ਦੇ ਵਿੱਚ ਵੀ ਦੋ ਵਾਰ ਰੇਹ ਪਿਆ ਜੀ। ਤੇ ਇਹ ਵੀ ਜਿਹੜਾ ਇਹ ਮੱਕੀ ਵਾਲੇ ਖੇਤ ਸੀਗਾ, ਤਕਰੀਬਨ ਸਾਡੇ ਸਾਰੇ ਖੇਤਾਂ ਵਿੱਚ ਅਸੀਂ ਮੱਕੀ ਹੀ ਕੀਤੀ ਹੋਈ ਸੀਗੀ, ਖੜ੍ਹੇ ਟਾਂਡੇ ਖੇਤ ਵਿੱਚ ਵਾਏ ਨੇ। ਇਹਦੀ ਟਿਲਰਿੰਗ ਦੇਖੋ ਤੁਸੀਂ, ਬੂਝਾ ਦੇਖੋ ਕਿੰਨਾ ਵਧੀਆ ਇਹ ਸ਼ਾਨਦਾਰ ਹੈ। ਤੇ ਹਲੇ ਦੋ ਰੇਹ ਪਏ ਨੇ ਜੀ ਇਸ ਦੇ ਵਿੱਚ। ਤੇ ਇੱਕ ਵਾਰ ਅਸੀਂ ਇਸ ਦੇ ਵਿੱਚ ਪਹਿਲੇ ਰੇਹ ਦੇ ਨਾਲ ਸਾਗਰਿਕਾ ਮਿਲਾ ਕੇ ਪਾਈ ਸੀਗੀ 4 ਤੋਂ 5 ਕਿੱਲੋ, ਤੇ ਦੂਜੇ ਰੇਹ ਦੇ ਵਿੱਚ ਅਸੀਂ ਫਟਕੜੀ ਰਲਾ ਕੇ ਪਾਈ ਸੀਗੀ, ਕੁੱਟ ਕੇ ਫਟਕੜੀ, ਚਿੱਟੀ ਫਟਕੜੀ ਜਿਹੜੀ ਆਉਂਦੀ ਹੈ, ਫੰਗਸ ਤੋਂ ਬਹੁਤ ਵਧੀਆ ਏ, ਤੇ ਉਹ ਪਾਈ ਸੀਗੀ ਤਕਰੀਬਨ 4 ਤੋਂ 5 ਕਿੱਲੋ ਯੂਰੀਆ ਦੇ ਵਿੱਚ ਰਲਾ ਕੇ। ਦੋ ਰੇਹ ਪਏ ਨੇ ਜੀ। ਗਰੋਥ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜਿਹੜੀ 1847 ਵੈਰਾਈਟੀ ਆ ਜਿਹੜੀ ਤੁਸੀਂ ਦੇਖ ਰਹੇ ਹੋ ਲੱਗੀ ਹੋਈ ਹੈ, ਉਹਨੂੰ ਪੂਰੀ ਟੱਕਰ ਦੇ ਰਹੀ ਹੈ ਜੀ ਗਰੋਥ ਪੱਖੋਂ। ਗਰੋਥ ਪੱਖੋਂ ਇਹ ਨਹੀਂ ਹੈਗਾ ਜੀ ਜਿਹੜੀ ਸਾਡੀ ਪੂਸਾ ਬਾਸਮਤੀ 1985 ਆ, ਉਹ ਕਿਸੇ ਹੱਦ ਤੋਂ ਘੱਟ ਹੈ। ਆਹ 1847 ਹੈ ਜੀ, ਇਹਦੀ ਵੀ ਗਰੋਥ ਸਿਮਿਲਰ ਆ। ਅਗਰ ਜੇ ਅਸੀਂ ਕਿਸੇ ਨੂੰ ਨਾ ਪਤਾ ਹੋਵੇ, ਇੱਦਾਂ ਹੀ ਆਪਾਂ ਦੇਖੀਏ ਖੇਤ ਦੇ ਵਿੱਚ ਖੜ੍ਹ ਕੇ, ਤਾਂ ਐਂ ਲੱਗੂਗਾ ਵੀ ਇਹ ਜਿਹੜੇ ਦੋਨੋਂ ਖੇਤ ਨੇ ਜੀ ਇੱਕੋ ਤਰੀਕ ਦੇ ਲਗਾਏ ਹੋਏ ਨੇ। ਪਰ ਜਿਹੜੀ ਸਾਡੇ ਵਾਲੀ 1985 ਆ, ਇਹ ਅਸੀਂ 11 ਤੋਂ 12 ਜੁਲਾਈ ਦੇ ਆਸ-ਪਾਸ ਲਗਾਈ ਹੈ ਜੀ। ਉਹ ਤੁਸੀਂ ਜਿਹੜਾ ਦੂਜਾ ਖੇਤ ਦੇਖਿਆ ਜੀ ਆਪਣਾ 1847 ਦਾ, ਉਹ ਲੱਗੀ ਹੋਈ ਹੈ ਜੀ 5 ਤੋਂ 6 ਜੁਲਾਈ ਦੇ ਆਸ-ਪਾਸ, ਤੇ ਰੇਹ ਉਸਦੇ ਵਿੱਚ ਤਕਰੀਬਨ ਪੂਰੇ ਹੋ ਚੁੱਕੇ ਨੇ। ਹੁਣ ਚੌਥਾ ਰੇਹ ਕਿਸਾਨ ਪਾਉਂਦਾ ਜਾਂ ਨਹੀਂ ਪਾਉਂਦਾ, ਉਹ ਬਾਅਦ ਵਿੱਚ ਤੁਹਾਨੂੰ ਅਪਡੇਟ ਦਿਆਂਗੇ। ਪਰ ਪੂਰੀ ਫਸਵੀਂ ਟੱਕਰ ਹੈ ਜੀ। ਜਿਹੜੀ ਨਵੀਂ ਵੈਰਾਈਟੀ ਲਾਂਚ ਹੋਈ ਆ 1985, ਬਹੁਤ ਵਧੀਆ ਵੈਰਾਈਟੀ ਆ। ਇਹਦੇ ਵਿੱਚ ਵੀ ਵਧਵੇਂ ਡੱਕਿਆਂ ਦੀ ਜਿਹੜੀ ਪ੍ਰੋਬਲਮ ਆ ਉਹ ਬਹੁਤ ਘੱਟ ਆ ਜੀ, ਤਕਰੀਬਨ 1 ਤੋਂ 2% ਹੋਏਗੀ ਖੇਤ ਦੇ ਵਿੱਚ, ਇਸ ਤੋਂ ਜ਼ਿਆਦਾ ਨਹੀਂ ਹੈਗੇ। ਤੇ ਇਸਦੀ ਜਿਹੜੀ ਅਸੀਂ ਪਨੀਰੀ ਵੀ ਤਿਆਰ ਕੀਤੀ ਸੀ, ਉਹ ਵੀ ਬਿਨਾਂ ਬੀਜ ਨੂੰ ਸੋਧੇ ਅਸੀਂ ਤਿਆਰ ਕੀਤੀ ਸੀਗੀ। ਸਿਰਫ ਟਰਾਈਕੋਡਰਮਾ ਰੇਹ ਦੇ ਵਿੱਚ ਰਲਾ ਕੇ ਪਾਈ ਸੀਗੀ ਪਨੀਰੀ ਦੇ ਵਿੱਚ ਵੀ, ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਸਾਗਰਿਕਾ ਪਾਈ ਸੀਗੀ, ਤੇ 22-23 ਦਿਨ ਦੀ ਪਨੀਰੀ ਤਿਆਰ ਹੋ ਗਈ ਸੀਗੀ, ਅਸੀਂ ਖੇਤ ਦੇ ਵਿੱਚ ਲਗਾਤੀ ਸੀਗੀ। ਆਹ ਤੁਸੀਂ ਖੇਤ ਜਿਹੜਾ ਦੇਖ ਰਹੇ ਹੋ, ਇਹ ਹੈ ਜੀ 1847 ਦਾ। ਇਸਦੀ ਵੀ ਗਰੋਥ ਕੋਈ ਇੰਨੀ ਜ਼ਿਆਦਾ ਨਹੀਂ ਹੈਗੀ ਤੇ ਤਕਰੀਬਨ ਸਿਮਿਲਰ ਜੀ ਉਹ ਲੱਗਦੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਅਪਡੇਟ ਦਿਆਂਗੇ ਕਿ ਕਿੱਦਾਂ ਦੀ ਵੈਰਾਈਟੀ ਹੈ ਜੀ। 1847 ਦਾ ਝਾੜ ਵੀ ਪਿਛਲੀ ਵਾਰ 25, 26, ਕੋਈ 30 ਕੁਆਂਟਲ ਵੀ ਕਹਿੰਦਾ, ਕੋਈ 32, 33 ਵਾਲਾ ਵੀ ਸੀਗਾ ਕਿਸਾਨ ਕਹਿੰਦਾ ਸੀਗਾ। ਪਰ ਬਾਰਿਸ਼ ਜਦੋਂ ਹੋਵੇ ਤਾਂ ਜਿਹੜਾ ਇਹ ਝੋਨੇ ਦਾ ਜਿਹੜਾ ਰੰਗਤ ਆ ਉਹ ਬਹੁਤ ਵਧੀਆ ਹੋ ਜਾਂਦੀ ਹੈ। ਰੇਹ ਆਪਾਂ ਜਿੰਨੇ ਮਰਜ਼ੀ ਪਾ ਲਓ, ਰੇਹ ਦਾ ਉਨਾ ਫਰਕ ਨਹੀਂ ਪੈਂਦਾ ਜਿੰਨੀ ਜਿਹੜਾ ਮੌਸਮ ਅਨੁਕੂਲ ਚਾਹੀਦਾ ਬਾਸਮਤੀ ਦੀ। ਹਮੇਸ਼ਾ ਜੇਕਰ ਬਾਸਮਤੀ ਆਪਾਂ ਵੈਰਾਈਟੀ ਲਗਾਉਂਦੇ ਹਾਂ, ਇੱਕ ਦੋ ਬਾਰਿਸ਼ ਹੋ ਜਾਵੇ ਮਹੀਨੇ ਦੇ ਵਿੱਚ ਵਿੱਚ, ਜਦੋਂ ਇੱਕ ਮਹੀਨੇ ਦੀ ਪੂਰੀ ਨਹੀਂ ਹੁੰਦੀ, ਆਪਣੀ ਝੋਨਾ ਜਿਹੜਾ ਇੱਕ ਮਹੀਨੇ ਦਾ ਪੂਰਾ ਨਹੀਂ ਹੁੰਦਾ, ਉਸ ਤੋਂ ਪਹਿਲਾਂ ਜਿਹੜੀਆਂ ਇੱਕ ਦੋ ਬਾਰਿਸ਼ਾਂ ਹੋ ਜਾਣ ਤਾਂ ਬਹੁਤ ਵਧੀਆ ਜਿਹੜਾ ਰਿਜ਼ਲਟ ਵੇਖਣ ਨੂੰ ਮਿਲਦਾ। ਗਰੋਥ ਤੁਸੀਂ ਚੈੱਕ ਕਰ ਸਕਦੇ ਹੋ ਤੇ ਕਮੈਂਟਾਂ ਦੇ ਵਿੱਚ ਦੱਸਿਓ ਤੁਸੀਂ ਵੀ ਜੇਕਰ 1847 ਲਗਾਈ ਆ ਤਾਂ ਉਹਦੀ ਗਰੋਥ ਕਿੱਦਾਂ ਹੈ ਤੇ ਪਿਛਲੀ ਵਾਰ ਤੁਹਾਡਾ ਜਿਹੜਾ ਝਾੜ ਆ ਉਹ ਕਿੱਦਾਂ ਦਾ ਰਿਹਾ ਸੀਗਾ। ਬਾਕੀ ਜਿਹੜਾ 1985 ਨਵਾਂ ਬੀਜ ਲਾਂਚ ਹੋਇਆ, ਉਹਦੀਆਂ ਹੋਰ ਵੀ ਵੀਡੀਓ ਆਪਣੇ ਚੈਨਲ 'ਤੇ ਆਉਂਦੇ ਰਹਿਣਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਨਾਲ ਵੀਡੀਓ ਨੂੰ ਹੋਰ ਕਿਸਾਨਾਂ ਤੱਕ ਸ਼ੇਅਰ ਵੀ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।